ਵਾਸਤੂ ਸ਼ਾਸਤਰ ਦੇ ਇਹ 27 ਨਿਯਮ ਹਮੇਸ਼ਾ ਯਾਦ ਰੱਖੋ, ਤੁਹਾਡਾ ਜੀਵਨ ਬਦਲ ਦੇਣਗੇ। ਵਾਸਤੂ ਸ਼ਾਸਤਰ ਦੇ ਇਹ 27 ਨਿਯਮ ਤੁਹਾਡੇ ਘਰ ਨੂੰ ਖੁਸ਼ਹਾਲ ਬਣਾ ਦੇਣਗੇ। ਆਪਣੇ ਘਰ ਦੇ ਨਲ ਤੋਂ ਪਾਣੀ ਟਪਕਣ ਨਾ ਦਿਓ, ਇਸ ਨਾਲ ਤੁਹਾਡੇ ਘਰ ਵਿੱਚ ਆਰਥਿਕ ਸੰਕਟ ਆ ਸਕਦਾ ਹੈ। ਨੰਬਰ 2, ਘਰ ਦੇ ਟੁੱਟੇ-ਫੁੱਟੇ ਭਾਂਡਿਆਂ ਦੀ ਵਰਤੋਂ ਨਾ ਕਰੋ। ਨੰਬਰ 3, ਛੱਤ ਉੱਤੇ ਰੱਖੀ ਪਾਣੀ ਦੀ ਟੈਂਕੀ ਤੋਂ ਪਾਣੀ ਨਾ ਲੀਕ ਹੋਣ ਦਿਓ, ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 4, ਵਾਸਤੂ ਨਿਯਮ ਦੇ ਅਨੁਸਾਰ ਹੀ ਪੂਜਾ ਰੂਮ ਬਣਵਾਓ ਅਤੇ ਕਿਸੇ ਵੀ ਦੇਵੀ ਦੇਵਤੇ ਦੀ ਇੱਕ ਤੋਂ ਜ਼ਿਆਦਾ ਤਸਵੀਰ ਜਾਂ ਮੂਰਤੀ ਨਾ ਰੱਖੋ। ਨੰਬਰ 5, ਤਿਜੋਰੀ ਵਿੱਚ ਹਲਦੀ ਦੀਆਂ ਕੁਝ ਗੰਢਾਂ ਅਤੇ ਚੌਲਾਂ ਨੂੰ ਪੀਲਾ ਕਰਕੇ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਰੱਖੋ, ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ। ਨੰਬਰ 6, ਹਰ ਰੋਜ਼ ਪੂਜਾ ਕਰਦੇ ਸੁਬਹ ਸ਼ਾਮ ਕਪੂਰ ਜ਼ਰੂਰ ਜਲਾਓ, ਇਸ ਨਾਲ ਸਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਨੰਬਰ 7, ਹਫ਼ਤੇ ਵਿੱਚ ਇੱਕ ਐਤਵਾਰ ਨੂੰ ਛੱਡ ਕੇ ਸਮੁੰਦਰੀ ਨਮਕ ਨਾਲ ਘਰ ਦਾ ਪੋਚਾ ਲਾਓ, ਘਰ ਵਿੱਚ ਸੁੱਖ ਸ਼ਾਂਤੀ ਅਤੇ ਸਮੁੰਦਰੀ ਬਣੀ ਰਹੇਗੀ। ਨੰਬਰ 8, ਘਰ ਵਿੱਚ ਕਿਤੇ ਵੀ ਮੱਕੜੀ ਦੇ ਜਾਲੇ ਨਾ ਲੱਗਣ ਦਿਓ। ਨੰਬਰ 9, ਘਰ ਵਿੱਚ ਕਿਤੇ ਵੀ ਕੂੜਾ ਅਤੇ ਪਾਣੀ ਜਮ੍ਹਾਂ ਨਾ ਹੋਣ ਦਿਓ। ਨੰਬਰ 10, ਘਰ ਦੀ ਛੱਤ ਤੇ ਕੂੜਾ, ਬਾਂਸ ਜਾਂ ਟੁੱਟੇ ਹੋਏ ਮੰਜੇ ਨਾ ਰੱਖੋ। ਨੰਬਰ 11, ਕਦੀ ਵੀ ਸਵੇਰੇ ਸਵੇਰੇ ਅਤੇ ਸ਼ਾਮ ਨੂੰ ਝਾੜੂ ਨਾ ਲਗਾਓ ਅਤੇ ਝਾੜੂ ਨੂੰ ਹਮੇਸ਼ਾ ਉੱਥੇ ਰੱਖੋ ਜਿੱਥੇ ਕਿਸੇ ਬਾਹਰ ਵਾਲੇ ਦੀ ਨਜ਼ਰ ਨਾ ਪਵੇ ਅਤੇ ਝਾੜੂ ਨੂੰ ਬੈੱਡ ਦੇ ਥੱਲੇ ਵੀ ਨਾ ਰੱਖੋ। ਨੰਬਰ 12, ਘਰ ਦੀ ਉੱਤਰ ਦਿਸ਼ਾ ਨੂੰ ਹਮੇਸ਼ਾ ਸਾਫ਼ ਰੱਖੋ। ਨੰਬਰ 13, ਬਾਥਰੂਮ ਨੂੰ ਹਮੇਸ਼ਾ ਗਿੱਲਾ ਨਾ ਰੱਖੋ, ਇਸ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਨੰਬਰ 14, ਦੱਖਣ ਅਤੇ ਪੱਛਮ ਦਿਸ਼ਾ ਨੂੰ ਹੌਲਾ ਅਤੇ ਖਾਲੀ ਨਾ ਰੱਖੋ, ਇਸ ਨਾਲ ਤੁਹਾਡੇ ਕੈਰੀਅਰ ਲਈ ਸ਼ੁਭ ਨਹੀਂ ਮੰਨਿਆ ਜਾਂਦਾ ਹੈ। ਘਰ ਦੀਆਂ ਦੀਵਾਰਾਂ, ਪਰਦੇ ਜਾਂ ਚਾਦਰਾਂ ਵਿੱਚ ਜਾਮਣੀ, ਕਾਲਾ ਜਾਂ ਫਿਰ ਬੈਂਗਣੀ ਰੰਗ ਦਾ ਪ੍ਰਯੋਗ ਨਾ ਕਰੋ। ਨੰਬਰ 16, ਘਰ ਦੀਆਂ ਪੌੜੀਆਂ ਨੂੰ ਪੂਰਬ ਤੋਂ ਪੱਛਮ ਜਾਂ ਉੱਤਰ ਤੋਂ ਦੱਖਣ ਦੀ ਵੱਲ ਨਾ ਬਣਾਓ, ਇਸ ਨਾਲ ਤੁਹਾਡਾ ਆਰਥਿਕ ਨੁਕਸਾਨ ਅਤੇ ਸਰੀਰਕ ਵਿੱਚ ਹਾਨੀ ਵੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 17, ਘਰ ਦੀਆਂ ਦੀਵਾਰਾਂ ਜਾਂ ਛੱਤ ਦੇ ਦਰਾਰਾਂ ਨਾ ਪੈਣ ਦਿਓ, ਜੇਕਰ ਪੈ ਜਾਂਦੀਆਂ ਤਾਂ ਉਸ ਨੂੰ ਤੁਰੰਤ ਭਰ ਦਿਓ, ਘਰ ਵਿੱਚ ਦਰਾਰਾਂ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 18, ਬਿਸਤਰੇ ਦੇ ਸਾਹਮਣੇ ਸ਼ੀਸ਼ਾ ਕਦੇ ਨਾ ਲਾਓ, ਕਿਉਂਕਿ ਸੁੱਤੇ ਹੋਏ ਬੰਦੇ ਨੂੰ ਪਰਛਾਈ ਚੰਗੀ ਨਹੀਂ ਹੁੰਦੀ। ਨੰਬਰ 19, ਆਪਣੇ ਬੈੱਡਰੂਮ ਵਿੱਚ ਕਿਸੇ ਵੀ ਦੇਵੀ ਦੇਵਤੇ ਦੀ ਤਸਵੀਰ ਜਾਂ ਮੂਰਤੀ ਨਾ ਲਗਾਓ। ਨੰਬਰ 20, ਬੈੱਡ ਸਾਰਾ ਲੋਹੇ ਦਾ ਨਹੀਂ ਹੋਣਾ ਚਾਹੀਦਾ, ਇਸ ਨਾਲ ਤੁਹਾਡਾ ਸਰੀਰਕ ਨੁਕਸਾਨ ਹੋ ਸਕਦਾ ਹੈ। ਨੰਬਰ 21, ਬੈੱਡਰੂਮ ਦੇ ਬਲਬ ਦਾ ਰੰਗ ਲਾਲ ਨਹੀਂ ਹੋਣਾ ਚਾਹੀਦਾ, ਨੀਲਾ ਜਾਂ ਫਿਰ ਹਰੇ ਰੰਗ ਦਾ ਬਲਬ ਦੀ ਵਰਤੋਂ ਕਰ ਸਕਦੇ ਹੋ।
ਨੰਬਰ 22, ਫਟੇ ਹੋਏ ਬੈੱਡ ਸ਼ੀਟ, ਫਟੇ ਹੋਏ ਪਰਦੇ ਜਾਂ ਫਟੇ ਹੋਏ ਸਿਰਹਾਣਿਆਂ ਦੀ ਵਰਤੋਂ ਨਾ ਕਰੋ। ਨੰਬਰ 23, ਐਤਵਾਰ ਦਾ ਦਿਨ ਕਦੀ ਵੀ ਤੁਲਸੀ ਮਾਤਾ ਨੂੰ ਜਲ ਨਾ ਦਿਓ। ਨੰਬਰ 24, ਬੈੱਡਰੂਮ ਦੇ ਦਰਵਾਜ਼ੇ ਦੇ ਸਾਹਮਣੇ ਅਤੇ ਛੱਤ ਦੇ ਵਿੱਚ ਥੱਲੇ ਪਲੰਘ ਨਹੀਂ ਲਗਾਉਣਾ ਚਾਹੀਦਾ। ਨੰਬਰ 25, ਬੈੱਡਰੂਮ ਵਿੱਚ ਜੁੱਤੇ, ਚੱਪਲਾਂ, ਫਟੇ ਪੁਰਾਣੇ ਜਾਂ ਫਿਰ ਆਵਾਜ਼ ਕਰਨ ਵਾਲੇ ਕੋਈ ਵੀ ਸਮਾਨ ਨਾ ਰੱਖੋ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 26, ਖਾਣਾ ਖਾਣ ਤੋਂ ਬਾਅਦ ਥਾਲੀ ਵਿੱਚ ਹੱਥ ਕਦੇ ਨਾ ਧੋਵੋ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨੰਬਰ 27, ਝਾੜੂ ਨੂੰ ਕਦੀ ਵੀ ਪੈਰ ਨਾ ਲਾਓ ਅਤੇ ਨਾ ਹੀ ਝਾੜੂ ਨੂੰ ਖੜ੍ਹਾ ਕਰੋ। ਤਾਂ ਦੋਸਤੋ, ਇਹ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।